ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੋ ਕਿ Sangrur ਦੇ ਦਿੜਬਾ ਦੇ ਵਿੱਚ ਇੱਕ 21 ਸਾਲਾ ਨੌਜਵਾਨ ਦਾ ਇੱਕ Nihang Singh ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਸੋ ਉਹਦੇ ਪਿੱਛੇ ਅਸਲ ਵਜ੍ਹਾ ਕੀ ਸੀ, ਇਸ ਵੀਡੀਓ 'ਚ ਗੱਲ ਕਰਾਂਗੇ। ਦੋਸਤੋ, ਉਸ ਕਤਲ ਦੇ ਨਾਲ ਦੋ ਥਿਉਰੀਆਂ ਜਿਹੜੀਆਂ ਜੁੜੀਆਂ ਨੇ, ਜੋ ਸਾਨੂੰ ਸੁਣਨ ਨੂੰ ਮਿਲੀਆਂ ਨੇ। ਸੋ ਇੱਕ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਜੋ ਮੀਡੀਆ ਦੇ ਵਿੱਚ ਬੜੀ ਆਮ ਚੱਲ ਰਹੀ ਹੈ ਕਿ ਉਹ ਮੁੰਡਾ ਪਰਚੂਨ ਦੀ ਦੁਕਾਨ ਚਲਾਉਂਦਾ ਸੀ ਤੇ ਨਾਲ ਏਸੀ ਤੇ ਫਰਿੱਜਾਂ ਦਾ ਕੰਮ ਵੀ ਕਰਦਾ ਸੀ ਤੇ Nihang Singh ਨੇ ਉਹ ਤੋਂ ਆਪਣਾ ਜਿਹੜਾ ਫਰਿੱਜ ਆ ਉਹ ਲੋਟ ਕਰਵਾਉਣ ਦੇ ਲਈ ਕਿਹਾ ਸੀ, ਪਰ ਉਹਦੇ ਕੋਲੇ ਸਮਾਂ ਨਹੀਂ ਸੀਗਾ, ਇਸ ਕਰਕੇ ਉਹਨੇ ਮਨਾ ਕਰਤਾ ਤੇ Nihang Singh ਨੂੰ ਇਹ ਚੀਜ਼ ਚੰਗੀ ਨਹੀਂ ਲੱਗੀ ਤੇ ਉਹਨੇ ਜਾ ਕੇ ਗੁੱਸੇ 'ਚ ਆ ਕੇ ਉਸ ਨੌਜਵਾਨ ਦਾ ਦੁਕਾਨ ਤੇ ਆਪਣੇ ਤਲਵਾਰ ਦੇ ਨਾਲ ਤੇ ਉਸ ਦਾ ਕਤਲ ਕਰਤਾ ਸਿੱਧੇ ਵਾਰ ਕਰਕੇ। ਤੇ ਦੂਸਰੀ ਜਿਹੜੀ ਦੋਸਤੋ ਥਿਉਰੀ ਸੁਣਨ ਨੂੰ ਮਿਲੀ ਹੈ ਕਿ ਉਹ Nihang Singh ਤੇ ਉਸ ਦੀ ਘਰਵਾਲੀ ਉਹ ਲੜ ਰਹੇ ਸੀ ਤੇ ਉਹ ਮੁੰਡਾ ਉਹਨੂੰ ਛੁਡਾਉਣ ਦੇ ਲਈ ਘਰੇ ਗਿਆ ਸੀ ਤੇ ਉਹ Nihang Singh ਆਪਣੀ ਘਰਵਾਲੀ ਨੂੰ ਛੱਡ ਕੇ ਉਸ ਮੁੰਡੇ ਤੇ ਹੀ ਹਮਲਾਵਰ ਹੋ ਗਿਆ ਤੇ ਉਹਨੂੰ ਜਾਨੋਂ ਮਾਰ ਦਿੱਤਾ। ਪਰ ਦੋਸਤੋ, ਇਹਦੇ ਵਿੱਚੋਂ ਪਹਿਲੀ ਥਿਊਰੀ ਜਿਹੜੀ ਉਹ ਸਹੀ ਲੱਗਦੀ ਹੈ, ਕਿਉਂਕਿ ਹੁਣ ਸਾਰੀ ਗੱਲ ਸਾਹਮਣੇ ਆਈ ਚੁੱਕੀ ਹੈ ਕਿ Nihang Singh ਨੇ ਉਸ ਦਾ ਦੁਕਾਨ ਤੇ ਜਾ ਕੇ ਕਤਲ ਕੀਤਾ। ਸਰਪੰਚ ਨੇ ਵੀ ਕਲੀਅਰ ਕੀਤਾ, ਉਹਨਾਂ ਦੇ ਪਿੰਡ ਦੇ ਨੇ ਤੇ ਉਹ ਪਰਿਵਾਰ ਨੇ ਵੀ ਕਲੀਅਰ ਕੀਤਾ। ਸੋ ਦੋਸਤੋ, ਤੁਹਾਡਾ ਇਹ ਸਾਰੀ ਘਟਨਾ ਦੇ ਬਾਰੇ ਕੀ ਕਹਿਣਾ ਹੈ ਕਿ ਗੁਰੂ ਸਾਹਿਬ ਨੇ ਆਪਣੀਆਂ ਫੌਜਾਂ ਨੂੰ ਸ਼ਸਤਰ ਗਰੀਬ ਮਜ਼ਲੂਮ ਦੀ ਰੱਖਿਆ ਕਰਨ ਲਈ ਦਿੱਤੇ ਸੀ ਜਾਂ ਇਸ ਤਰੀਕੇ ਗੁੱਸੇ ਦੇ ਵਿੱਚ ਆ ਕੇ ਗਰੀਬ ਮਜ਼ਲੂਮ ਦੀ ਹੱਤਿਆ ਕਰਨ ਲਈ ਦਿੱਤੇ ਸੀ? ਸੋ ਦੋਸਤੋ, ਅਗਲੇ ਦਾ ਘਰ ਪੱਟਿਆ ਗਿਆ, ਕਿਸੇ ਦਾ ਕੁਛ ਨਹੀਂ ਗਿਆ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਹੋਰਾਂ ਤੱਕ ਪਹੁੰਚ ਸਕੇ।